ਡਿਪਟੀ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਵੱਲੋਂ ਜ਼ਿਲ੍ਹਾ ਪੱਧਰੀ ਦੋ ਦਿਨਾਂ ਦਾਖਲਾ ਮੁਹਿੰਮ ਦੋ ਹਜ਼ਾਰ ਛੱਬੀ ਦਾ ਆਗਾਜ਼। ਸੂਬੇ ਦੇ ਸਿੱਖਿਆ ਵਿਭਾਗ ਵੱਲੋਂ ਸਕੂਲਾਂ ਵਿੱਚ ਪਿਛਲੇ ਸਾਲ ਨਾਲੋਂ ਇਸ ਵਰੇ ਦਸ ਪ੍ਰਤੀਸ਼ਤ ਦਾਖਲਾ ਵਧਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇਸ ਮੁਹਿੰਮ ਦੀ ਸ਼ੁਰੂਆਤ ਅੱਜ ਸ਼ਹੀਦ ਭਗਤ ਸਿੰਘ ਨਗਰ ਵਿਖੇ ਡਿਪਟੀ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਸਕੂਲ ਆਫ ਐਮੀਨੈਂਸ ਨਵਾਂਸ਼ਹਿਰ ਤੋਂ ਦਾਖਲਾ ਵਧਾਉਣ ਮੁਹਿੰਮ ਦੀ ਮੋਬਾਈਲ ਵੈਨ ਨੂੰ ਹਰੀ ਝੰਡੀ ਦੇ ਕੇ ਕੀਤੀ। ਇਸ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਔਲਖ ਨੇ ਸ਼ਹੀਦ ਭਗਤ ਸਿੰਘ ਦੀ ਤਸਵੀਰ ਤੇ ਫੁੱਲ ਅਰਪਿਤ ਕੀਤੇ ਅਤੇ ਇਕੱਠ ਨੂੰ ਸੰਬੋਧਨ ਕੀਤਾ। ਡਿਪਟੀ ਕਮਿਸ਼ਨਰ ਬੱਚਿਆਂ ਨਾਲ ਰੂਬਰੂ ਹੋਏ। ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਅਨੀਤਾ ਸ਼ਰਮਾ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਵੀਰ ਸਿੰਘ ਨੇ ਡਿਪਟੀ ਕਮਿਸ਼ਨਰ ਦਾ ਫੁੱਲਾਂ ਦੇ ਗੁਲਦਸਤੇ ਨਾਲ ਸਵਾਗਤ ਕੀਤਾ ਅਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਮੁਹੱਈਆ ਕਰਵਾਏ ਜਾ ਰਹੀਆਂ ਸੁਵਿਧਾਵਾਂ ਬਾਰੇ ਦੱਸਿਆ। ਸਿੱਖਿਆ ਅਫਸਰ ਮੈਡਮ ਅਨੀਤਾ ਸ਼ਰਮਾ ਨੇ ਦੱਸਿਆ ਕਿ ਮੋਬਾਈਲ ਵੈਨ ਦੋ ਦਿਨਾਂ ਫੇਰੀ ਦੌਰਾਨ ਜ਼ਿਲ੍ਹੇ ਦੇ ਸੱਤ ਬਲਾਕ ਕਵਰ ਕਰੇਗੀ। ਅੱਜ ਪਹਿਲੇ ਦਿਨ ਸਕੂਲ ਆਫ ਐਮੀਨੈਂਸ ਤੋਂ ਸ਼ੁਰੂ ਹੋ ਕੇ ਪੜਾਅਵਾਰ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ, ਉਸਮਾਨਪੁਰ, ਜਾਡਲਾ, ਬਲਾਚੌਰ ਤੋਂ ਹੁੰਦੀ ਹੋਈ ਰੈਲ ਮਾਜਰਾ ਤੱਕ ਸਫ਼ਰ ਤੈਅ ਕੀਤਾ ਜਾਵੇਗਾ। ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਵੀਰ ਸਿੰਘ ਨੇ ਕਿਹਾ ਕਿ ਸਾਡਾ ਮੁੱਖ ਟੀਚਾ ਬੱਚਿਆਂ ਨੂੰ ਵਧੀਆ ਸਿੱਖਿਆ ਪ੍ਰਦਾਨ ਕਰਨਾ ਹੈ। ਇਸ ਮੌਕੇ ਤੇ ਸਿੱਖਿਆ ਅਧਿਕਾਰੀਆਂ ਵੱਲੋਂ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ ਨੂੰ ਸਨਮਾਨ ਚਿੰਨ੍ਹ ਦਿੱਤਾ ਗਿਆ। ਅੱਜ ਦੀ ਦਾਖਲਾ ਵਧਾਓ ਮੁਹਿੰਮ ਦੋ ਹਜ਼ਾਰ ਛੱਬੀ ਮੌਕੇ ਜ਼ਿਲ੍ਹਾ ਭਰ ਦੇ ਸਕੂਲਾਂ ਦੇ ਹੈੱਡਮਾਸਟਰ, ਪ੍ਰਿੰਸੀਪਲ, ਸੀਐਚਟੀ ਤੋਂ ਇਲਾਵਾ ਕਈ ਵਿਸ਼ਾ ਅਧਿਆਪਕ ਹਾਜ਼ਰ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਿੰਨ ਦਿਨ ਪਹਿਲਾਂ ਹੀ ਇੱਥੇ ਡਿਪਟੀ ਕਮਿਸ਼ਨਰ ਨਵਾਂ ਸ਼ਹਿਰ ਦਾ ਅਹੁਦਾ ਸੰਭਿਆ ਐਂਡ I feel Lucky. ਮੈਂ ਬਹੁਤ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹਾਂ ਕਿ ਮੈਨੂੰ ਇਸ ਜ਼ਿਲ੍ਹੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਹੁਣ ਆਹ ਸਾਰਾ ਐਜੂਕੇਸ਼ਨ ਦੀ ਹਿਸਟਰੀ ਨਵਾਂ ਸ਼ਹਿਰ ਦੀ ਸੁਣ ਕੇ ਹੋਰ ਵੀ ਬੜੀ ਪ੍ਰਾਊਡ ਫੀਲਿੰਗ ਹੋਈ ਕਿ ਮੈਂ ਇੱਕ ਇਹੋ ਜਿਹੇ ਜ਼ਿਲ੍ਹੇ ਵਿੱਚ ਹਾਂ ਜਿੱਥੇ ਆਲਰੇਡੀ ਅਸੀਂ ਆਮ ਬਾਕੀ ਜ਼ਿਲ੍ਹਿਆਂ ਤੋਂ ਬਹੁਤ ਉੱਪਰ ਚੱਲ ਰਹੇ ਹਾਂ। ਦੇਖੋ, ਮੇਰਾ ਇਹ ਵਿਸ਼ਵਾਸ ਹੈ ਕਿ ਐਜੂਕੇਸ਼ਨ ਇੱਕ ਇਹੋ ਜਿਹਾ ਪਿੱਲਰ ਹੈ ਜਿਹੜਾ ਕਿਸੇ ਵੀ ਸਟੇਟ ਨੂੰ, ਕਿਸੇ ਵੀ ਡਿਸਟ੍ਰਿਕਟ ਨੂੰ, ਕਿਸੇ ਵੀ ਕੰਟਰੀ ਨੂੰ ਕਿਸੇ ਵੀ ਲੈਵਲ ਤੇ ਲੈ ਕੇ ਜਾ ਸਕਦਾ ਹੈ। ਇਹ ਇੱਕ ਬੇਸਿਕ ਇੱਕ ਉਹ ਚੀਜ਼ ਹੈ, ਜੇ ਸਾਡੇ ਕੋਲ ਐਜੂਕੇਸ਼ਨ ਹੈ ਤੇ ਅਸੀਂ ਕੁਝ ਵੀ ਕਰ ਸਕਦੇ ਹਾਂ। ਸੋ ਸਕੂਲ ਜਿਹੜੇ ਸਾਡੇ ਇਨਫਰਾਸਟ੍ਰਕਚਰ ਹੈ, ਇਹ ਇੱਕ ਬਹੁਤ ਜ਼ਰੂਰੀ ਇੱਕ ਹਿੱਸਾ ਹੈ ਸਾਡੇ ਸੁਸਾਇਟੀ ਦਾ, ਜਿਸ ਨੇ ਇਹਨੂੰ ਸਾਨੂੰ ਆਪਣੇ ਡਿਸਟ੍ਰਿਕਟ ਨੂੰ, ਸਟੇਟ ਨੂੰ ਅੱਗੇ ਲੈ ਕੇ ਜਾਣਾ ਹੈ। ਸਾਡੀ ਜਿਹੜੀ ਇਹ ਕਰੰਟ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਨਾਲ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਬੈਂਸ ਜੀ, ਇਹਨਾਂ ਦਾ ਇਹ ਬਹੁਤ ਜ਼ਿਆਦਾ ਫੋਕਸ ਐਜੂਕੇਸ਼ਨ ਤੇ ਰਿਹਾ ਤੇ ਉਹ ਉਸੇ ਦਾ ਇਹ ਨਤੀਜਾ ਹੈ ਕਿ ਅੱਜ ਆਪਾਂ ਇੰਨੇ ਸਕੂਲ ਆਫ ਐਮੀਨੈਂਸ ਤੇ ਇੰਨੇ ਇਨਫਰਾਸਟ੍ਰਕਚਰ ਜਿਹੜਾ ਡਿਵੈਲਪਡ ਹੈ, ਉਹਦੇ ਵਿੱਚ ਬੈਠੇ ਹਾਂ। ਸੋ ਇਹ ਜਿਹੜੀ ਨਵੀਂ ਐਨਰੋਲਮੈਂਟ ਡਰਾਈਵ ਸ਼ੁਰੂ ਹੋ ਰਹੀ ਹੈ, ਇਸ ਦਾ ਮੈਂ ਬਹੁਤ ਜ਼ਿਆਦਾ welcome ਕਰਦਾ ਹਾਂ ਤੇ ਮੈਂ ਉਮੀਦ ਕਰਦਾ ਹਾਂ ਕਿ ਇਹ ਜਿਹੜੀ ਐਨਰੋਲਮੈਂਟ ਡਰਾਈਵ ਹੈ ਸਾਡੇ, ਇਹ ਪੂਰੇ ਜ਼ਿਲ੍ਹੇ ਵਿੱਚ ਇੱਕ ਬਹੁਤ ਇੱਕ ਨਵਾਂ ਇੱਕ ਇਹੋ ਜਿਹਾ ਇਨੀਸ਼ੀਏਟਿਵ ਲੈ ਕੇ ਆਏਗੀ ਤਾਂ ਕਿ ਸਾਰਿਆਂ ਨੂੰ ਇਹ ਇੱਕ ਵਿੱਚ ਜਜ਼ਬਾ ਪੈਦਾ ਹੋਵੇ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਭੇਜਣ, ਪੜ੍ਹਾਉਣ ਤੇ ਉਹਨਾਂ ਦਾ ਇੱਕ ਭਵਿੱਖ ਬਣਾਉਣ। ਤੇ ਇਹਦੇ ਵਿੱਚ ਸਿਰਫ ਰੋਲ ਸਰਕਾਰ ਦਾ ਨਹੀਂ ਹੁੰਦਾ, ਜੋ ਕਿਸੇ ਵੀ ਕੋਈ ਵੀ ਆਪਾਂ ਜਦੋਂ ਇਨੀਸ਼ੀਏਟਿਵ ਲੈਂਦੇ ਆ ਜਾਂ
Respected officers, esteemed teachers, dear parents, and respected members of society, a very good morning to all of you. We have gathered here today in connection with the enrollment campaign for the academic session twenty-six twenty-seven, which is a very important initiative for shaping the educational future of our district. As we all know, education is the fundamental right of every child, and government schools play a cru- crucial role in ensuring that this
event ਬਾਰੇ ਕੀ ਕਹਿਣਾ ਚਾਹੋਗੇ ਮੈਡਮ? ਨਾਲ ਆਜੋ ਪਾਲੇ।
ਅੱਜ ਦਾਖਲਾ ਮੁਹਿੰਮ ਦੋ ਹਜ਼ਾਰ ਛੱਬੀ-ਸਤਾਈ, ਐਸਓਈ ਨਵਾਂ ਸ਼ਹਿਰ ਤੋਂ ਜ਼ਿਲ੍ਹਾ ਐਸਬੀਐਸ ਨਗਰ ਦੀ ਸਟਾਰਟ ਹੋ ਰਹੀ ਹੈ। ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਇਸ ਦੇ ਵਿੱਚ ਅਸੀਂ ਇੱਕ ਮੋਬਾਈਲ ਵੈਨ ਤਿਆਰ ਕਰੀ ਹੈ, ਜੋ ਕਿ ਸਾ ਨਵਾਂ ਸ਼ਹਿਰ ਦੇ ਸਾਰੇ ਪਿੰਡਾਂ ਸ਼ਹਿਰਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰੇਗੀ ਕਿ ਪੰਜਾਬ ਸਰਕਾਰ ਵੱਲੋਂ ਗੌਰਮੈਂਟ ਸਕੂਲਸ ਵਿੱਚ ਕਿਹੜੀ ਕਿਹੜੀ ਸੁਵਿਧਾਵਾਂ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਕੁਆਲਿਟੀ ਐਜੂਕੇਸ਼ਨ ਬਾਰੇ ਦੱਸੇਗੀ, ਇਨਫਰਾਸਟ੍ਰਕਚਰ ਬਾਰੇ। ਤੇ ਸਾਡਾ ਟੀਚਾ ਹੈ ਦਸ ਪਰਸੈਂਟ ਅਸੀਂ ਐਨਰੋਲਮੈਂਟ ਵਿੱਚ ਵਾਧਾ ਕਰੀਏ ਤੇ ਸਾਰੇ ਅ, ਸਾਰਾ ਹੀ ਜ਼ਿਲ੍ਹਾ ਨਵਾਂ ਸ਼ਹਿਰ ਅ, ਹਰ ਪੱਖੋਂ ਉਪਰਾਲੇ ਕਰੇਗਾ। ਸਾਰੇ ਟੀਚਰਸ, ਸਟੂਡੈਂਟਸ ਸਭ ਰਲ ਮਿਲ ਕੇ ਐਜ਼ ਏ ਟੀਮ ਕਿ ਅਸੀਂ ਆਪਣਾ ਜਿਹੜਾ ਦਸ ਪਰਸੈਂਟ ਐਨਰੋਲਮੈਂਟ ਵਿੱਚ ਵਾਧਾ ਕਰਨ ਦਾ ਟੀਚਾ ਹੈ, ਉਸ ਨੂੰ ਪ੍ਰਾਪਤ ਕਰਨ ਵਿੱਚ ਸਫਲ ਹੋਵਾਂਗੇ। Thank you.
ਨਾਲ ਡਿਪਟੀ ਡੀਓ ਸ੍ਰੀ ਲਖਵੀਰ ਸਿੰਘ ਜੀ, ਉਹ ਆਪਣੇ ਵਿਚਾਰ ਦੇਣਗੇ। ਹਾਂਜੀ ਸਰ, ਇਹਦੀ ਇਵੈਂਟ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਅੱਜ ਦਾਖਲਾ ਮੁਹਿੰਮ ਦੋ ਹਜ਼ਾਰ ਛੱਬੀ ਸਤਾਈ ਜਿਹੜਾ ਮਾਨਯੋਗ ਡੀਸੀ ਸਾਹਿਬ ਅੱਜ ਨਵਾਂਸ਼ਹਿਰ ਸਕੂਲ ਆਫ ਐਸਓਈ ਤੋਂ ਇਸ ਵੈਨ ਨੂੰ ਝੰਡੀ ਦੇ ਕੇ ਰਵਾਨਾ ਕਰਨਗੇ। ਸੋ ਇਹਦਾ ਜਿਹੜਾ ਰੂਟ ਪਲਾਨ ਆ, ਅਸੀਂ ਨਵਾਂ ਸ਼ਹਿਰ ਦੇ ਵਿੱਚ ਲਿਖਿਆ ਹੋਇਆ। ਸੋ ਅੱਜ ਇੱਥੋਂ ਡੀਸੀ ਸਾਹਿਬ ਜਿੱਥੇ ਝੰਡੀ ਦੇ ਕੇ ਇਹਨਾਂ ਦੇ ਇੱਕ ਕਾਫਲੇ ਦੇ ਰੂਪ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹੁੰਦੇ ਹੋਏ ਸਿੱਖਿਆ ਵਿਭਾਗ ਦੀਆਂ ਜੋ ਪ੍ਰਾਪਤੀਆਂ ਤੇ ਸਿੱਖਿਆ ਵਿਭਾਗ ਵੱਲੋਂ ਜੋ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਸਰਕਾਰੀ ਸਕੂਲਾਂ ਦੇ ਵਿੱਚ, ਜਿੱਦਾਂ ਐਸਓਈ ਸਕੂਲ ਖੁੱਲੇ ਆ, ਐਸਓਈ ਸਕੂਲ ਦੇ ਵਿੱਚ ਦਾਖਲਾ ਲੈਣ ਦੇ ਲਈ ਬੱਚਿਆਂ ਦੀ ਜਿਹੜੀ ਆ ਰਜਿਸਟ੍ਰੇਸ਼ਨ ਹੋਈ ਆ ਤੇ ਉਹਦੇ ਵਾਸਤੇ ਬੱਚਿਆਂ ਦੀਆਂ ਇੱਥੇ ਲਿਮਟਿਡ ਸੀਟਾਂ ਆ ਤੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਲਈ ਤੋਂ ਸਰਕਾਰ ਦੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਜੋ ਸਰਕਾਰ ਵੱਲੋਂ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਸ ਪ੍ਰਤੀ ਇਲਾਕੇ ਦੇ ਵਿੱਚ ਲੋਕਾਂ ਨੂੰ ਅਤੇ ਵਿਦਿਆਰਥੀਆਂ ਨੂੰ ਅਵੇਅਰ ਕਰੇਗੀ ਇਹ ਵੈਨ ਸਾਡੀ। ਤੇ ਉਮੀਦ ਆ ਕਿ ਆਪਾਂ ਦਸ ਪਰਸੈਂਟ ਦਾ ਜਿਹੜਾ ਐਤਕੀ ਟਾਰਗੇਟ ਲੈ ਕੇ ਪਿਛਲੀ ਐਨਰੋਲਮੈਂਟ ਦੇ ਨਾਲ ਚੱਲੇ ਆ ਤੇ ਆਪਾਂ ਵਧਾਵਾਂਗੇ। ਤੋਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਤੇ ਮੇਰੀ ਇਲਾਕਾ ਨਿਵਾਸੀਆਂ ਨੂੰ, ਸਕੂਲ ਮੁਖੀਆਂ ਨੂੰ ਤੇ ਵਿਦਿਆਰਥੀਆਂ ਨੂੰ ਵੀ ਬੇਨਤੀ ਆ ਕਿ ਆਪਣੇ ਇਸ ਦਾਖਲਾ ਮੁਹਿੰਮ ਦਾ ਜਿਹੜਾ ਮੈਸੇਜ ਆ ਘਰ ਘਰ ਤੱਕ ਪਹੁੰਚਾਓ ਤੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਨ ਪਾਓ ਤੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਉਜਵਲ ਤੇ ਸੁਨਹਿਰੀ ਬਣਾਓ। ਧੰਨਵਾਦ।
ਜਿਹੜੀ ਮੋਬਾਈਲ ਵੈਨ ਹੈ ਕੰਪੇਨ ਵਾਲੀ, ਕਿੱਥੋਂ ਕਿੱਥੇ ਤੱਕ ਜਾਏਗੀ?
ਮੋਬਾਈਲ ਵੈਨ ਅੱਜ ਦਾ ਜਿਹੜਾ ਰੂਟ ਆ, ਐਸਓਈ ਨਵਾਂ ਸ਼ਹਿਰ ਤੋਂ ਸਟਾਰਟ ਹੋ ਕੇ ਉਸ ਤੋਂ ਬਾਅਦ ਲੰਗੜੋਆ, ਲੰਗੜੋਏ ਤੋਂ ਉਸਮਾਨਪੁਰ, ਫਿਰ ਜਾਟਲਾ ਤੇ ਉਸ ਤੋਂ ਬਾਅਦ ਜਿਹੜੀ ਆ ਰੈਲ ਮਾਜਰੇ ਤੱਕ ਜਾਏਗੀ। ਧੰਨਵਾਦ ਜੀ।